ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ 5-6 ਜਾਨਵਰ ਵਿਕਾਊ ਆ। ਜਿਨ੍ਹਾਂ ਭਰਾਵਾਂ ਨੇ ਨੀਲੀ ਰਾਵੀ ਨਸਲ ਦੀਆਂ ਮਹੀਆਂ ਲੈਣੀਆਂ, ਉਹ ਮਹੀਆਂ ਲੱਭਦੇ ਫਿਰਦੇ ਆ, ਤੇ ਫਿਰ ਆਜੋ ਮਿੱਤਰੋ ਤੁਹਾਨੂੰ ਟਿਕਾਣੇ ਟਿਕਾਣੇ ਦੀਆਂ ਮਹੀਆਂ ਦੇ ਦਰਸ਼ਨ ਕਰਵਾਉਣਾ ਵਾ। ਕਰਦੇ ਆ ਪਹਿਲਾਂ ਗੱਲਬਾਤ ਆਪਾਂ ਆਹ ਝੋਟੀ ਤੋਂ, ਸਾਰੀ ਡਿਟੇਲ ਜਾਣਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਭਰਾ, ਬਹੁਤ ਪੂਰੇ ਵਧੀਆ ਵੀਰੇ, ਪੂਰੇ।
ਸਿਹਤਾਂ ਤੇ ਪਰਿਵਾਰ ਵੀਰੇ ਠੀਕ ਆ? ਅੱਛਾ, ਜਾਨਵਰ ਅੱਜ 6 ਆ ਹਨਾ ਬਾਈ?
ਜਾਨਵਰ ਵੀਰੇ 6 ਆ। ਹਾਂ,
ਠੀਕ ਆ ਬਾਈ। ਪਹਿਲੇ ਨੰਬਰ ਤੇ ਜਿਹੜੀ ਝੋਟੀ ਆ ਵੀਰੇ, ਇਹਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਨਾਗ ਦੀ ਆਪ ਦੱਸਿਆ ਮਾਲਕਾਂ ਨੇ, ਠੀਕ ਆ।
ਜੀ ਜੀ, ਦੂਜਾ ਸੂਆ।
6 ਦੰਦ ਆ ਤੇ ਦੂਜਾ ਸੂਆ। ਹਾਂਜੀ ਵੀਰੇ।
ਕਿੰਨੇ ਦਿਨ ਲੈ ਜੂਗੀ ਬ੍ਰਦਰ ਹਜੇ?
ਭਾਈ ਦਿਨ ਤਾਂ ਲੈ ਜੂਗੀ 10-12 ਲੈ ਜੂਗੀ ਯਾਰ, ਹਨਾ।
ਠੀਕ ਹੈ, ਠੀਕ ਹੈ ਵੀਰੇ।
ਹਾਂ, ਕਿਉਂਕਿ ਹਜੇ ਤਾਂ ਇਹਨੇ ਬਹੁਤ ਜ਼ਿਆਦਾ ਲੇਵਲ ਲੂਆ ਬਣਾ ਕੇ, ਹਨਾ।
ਮਤਲਬ ਗੂੰਦ ਹੀ ਆਉਂਦੀ ਠੀਕ।
ਹਾਂ ਹਾਂ, ਜਮਾਂ ਗੂੰਦਾ ਵੀਰੇ ਜਮਾਂ।
ਠੀਕ ਠੀਕ ਹੈ ਬਾਈ, ਠੀਕ ਹੈ।
ਹਾਂਜੀ ਬਾਈ।
ਅੱਛਾ, ਕਿਹੜੇ ਟੀਕੇ ਟੂਕੇ ਦੀ ਦੱਸਿਆ ਵੀਰੇ?
ਵੀਰੇ ਆਪ ਉਹਨਾਂ ਨੇ ਨਾਗ ਦੀ ਦੱਸਿਆ ਆਪਾਂ ਨੂੰ, ਹਨਾ, ਜਾਂ ਮਾਲਕਾਂ ਦੇ ਦੱਸਣ ਤੇ ਆ, ਹਨਾ।
ਠੀਕ ਹੈ ਵੀਰੇ, ਠੀਕ ਆ, ਉਹ ਕਨਫਰਮ ਨਹੀਂ ਹਨਾ।
ਹਾਂ ਹਾਂ, ਕਿਉਂਕਿ ਵੀ ਉਹਨਾਂ ਦੇ ਦੱਸਣ ਮੁਤਾਬਕ ਆ ਜਾਣਕਾਰੀ, ਹਨਾ।
ਠੀਕ ਹੈ। ਸੂਆ ਦੂਜਾ ਕਿ ਪਹਿਲਾ ਵੀਰੇ? ਪਹਿਲਾ ਸੂਆ ਕਿ ਦੂਜਾ ਵੀਰੇ?
ਦੂਜਾ ਦੂਜਾ ਵੀਰੇ, ਦੂਜਾ ਦੂਜਾ ਸੂਆ।
ਦੂਜਾ ਸੂਆ। ਦੁੱਧ ਕਿੰਨਾ ਕੁ ਦਿੱਤਾ ਇਹਨੇ ਪਹਿਲੇ ਸੂਏ?
ਪਹਿਲੇ ਸੂਏ ਵੀਰੇ ਉਹ ਕਹਿੰਦੇ ਵੀ 13 13.5 ਲੀਟਰ ਦੁੱਧ ਚੋਇਆ ਇਹ।
ਠੀਕ ਹੈ, ਦਿੱਤਾ ਵੀ ਹੋਊਗਾ, ਝੋਟੀ ਦੁੱਧ ਵਾਲੀ ਆ।
ਹਾਂਜੀ ਹਾਂਜੀ ਬਾਈ।
ਡੁੱਸ ਡੱਸ ਬਹੁਤ,
ਝੋਟੀ ਵੀਰੇ ਕੱਦ ਕੁੱਦ ਵਾਲੀ ਬਹੁਤ ਆ, ਪਿੱਠ ਪੁੜਾ ਵੇਖ ਤੂੰ, ਹਨਾ।
ਡੁੱਸ ਡੱਸ ਬਹੁਤ ਚੰਗੀ ਆ ਝੋਟੀ।
ਹਾਂ, ਬਾਕੀ ਅੱਖ ਉੱਖ ਇੰਨੀ ਚੰਗੀ ਆ, ਹਨਾ।
ਹੂੰ ਹੂੰ ਨਹੀਂ, ਸਾਰੀ ਚੰਗੀ ਆ ਜਿੰਨੀ ਹੈਗੀ ਆ, ਸਿੰਘ ਵੀ।
ਹਾਂ ਹਾਂਜੀ ਹਾਂਜੀ ਬਾਈ, ਸਾਰੀਆਂ ਨਿਸ਼ਾਨੀਆਂ ਬਾਈ, ਹਨਾ।
ਹੂੰ ਠੀਕ ਹੈ। ਕਿੰਨੇ ਦੀ ਦੇ ਦਿਆਂਗੇ ਵੀਰੇ?
ਤੁਹਾਨੂੰ ਤੇ ਨਿਸ਼ਾਨ ਕੀ ਸਰ ਬਾਈ ਫੋਨ ਤੇ ਕਰ ਲਾਂਗੇ, ਕਰ ਲਾਂਗੇ ਬਾਈ ਫੋਨ ਤੇ, ਕੋਈ ਗੱਲ ਨਹੀਂ।
ਦੱਸ ਦਈਏ ਜੇ ਯਾਰ। ਠੀਕ ਹੈ ਵੀਰੇ, ਠੀਕ ਹੈ ਵੀਰੇ।
ਹਾਂ, ਥਣ ਥੁਣ ਵੇਖ ਤੂੰ ਕਿੰਨਾ ਪੂਰੀ ਵਿੱਥੀ ਤੇ ਥਣ ਥੁਣ ਲੱਗਾ, ਹਨਾ।
ਲੈ ਮੈਂ 10-12 ਦਿਨ ਪਏ ਆ ਹਜੇ ਤਾਂ, ਖਿੜਦੀ ਵੇਖੀ ਝੋਟੀ ਥੱਲੋਂ ਹਨਾ।
ਹਾਂ, ਬਹੁਤ ਜ਼ਿਆਦਾ ਚੰਗੀ ਝੋਟੀ ਆ ਬਾਈ।
ਹੂੰ ਨਹੀਂ ਠੀਕ। ਹੂੰ ਇਹ 2 ਨੰਬਰ ਤੇ ਜਿਹੜੀ ਬਾਈ
ਜਿਹੜੀ ਵੀਰੇ 2 ਨੰਬਰ ਤੇ ਝੋਟੀ ਆ, ਇਹ ਵੀ ਦੂਜਾ ਸੂਆ ਹੀ ਸੂੰਦੀ ਆ।
ਜੀ, ਦੂਜਾ ਕਿ ਤੀਜਾ?
ਦੂਜਾ ਦੂਜਾ ਬਾਈ, ਦੂਜਾ ਪਿਓਰ ਦੂਜਾ ਸੂੰਦੀ ਆ।
ਠੀਕ ਹੈ। ਦਿਨ ਕਿੰਨੇ ਲੈ ਜੂਗੀ? ਠੀਕ ਹੈ ਵੀਰੇ, ਦਿਨ ਕਿੰਨੇ ਪਏ?
ਤੇ ਦਿਨ ਬਾਈ ਲੈ ਜੂਗੀ ਇਹ ਵੀ ਹਫਤਾ।
ਹਫਤਾ ਲੈ ਜੂ। ਮੈਂ ਇਹ ਵੀ ਚੰਗੀ ਆ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ, ਮੱਝ ਬਹੁਤ ਚੰਗੀ ਆ ਵੀਰੇ।
ਹੂੰ
ਇਹ ਝੋਟੀ ਨੇ 14.5 ਕਿਲੋ 14 ਕਿਲੋ ਕਹਿੰਦੇ ਦੁੱਧ ਹੀ ਆਪ ਚੋਇਆ। ਬਾਡੀ ਬੂਡੀ ਦੀ ਬਹੁਤ ਤਕੜੀ ਮੱਝ ਆ ਬਾਈ।
ਕੁਆਲਿਟੀ ਵਾਲੀ ਆ ਵੀਰੇ, ਮਦਰੀ ਡੋਲ ਦੇ ਵਿੱਚ ਆ, ਮੈਂ ਜਾਤ ਵਾਲੀ ਆ, ਮੈਂ ਦਿੱਤਾ ਹੋਊਗਾ ਦੁੱਧ ਬਾਈ ਕੋਈ।
ਹਾਂ ਹਾਂ ਬਾਈ ਯਾਰ, ਸੂਲ ਤੇ ਨਿਸ਼ਾਨ ਕੀ, ਧੁੰਨ ਤੇ ਨਿਸ਼ਾਨ, ਹਨਾ, ਟੋਟਲੀ ਸਾਰੀਆਂ ਨਿਸ਼ਾਨੀਆਂ ਕੰਪਲੀਟ ਕਰਦੀ ਆ ਬਾਈ।
ਹੂੰ ਹੂੰ ਦਿਨ ਇਹਦੇ ਵੀ ਆਏ 5-7 ਪਏ ਆ ਹਨਾ।
ਮੇਰਾ ਹਫਤਾ ਲੈ ਜੂਗੀ ਯਾਰ ਪੂਰਾ।
ਠੀਕ ਹੈ। ਗੱਬਣ ਗੁੱਬਣ ਕੋਈ ਦੱਸਿਆ ਵੀਰੇ?
ਹਾਂ, ਇਹ ਤਾਂ ਯਾਰ ਹਜੇ ਲਾਈ ਕੱਲ ਪਈ ਹੈ ਯਾਰ।
ਠੀਕ ਆ ਬਾਈ,
ਨੀਲੀ ਰਾਵੀ ਤੇ ਸੀਮਨ ਤੋਂ ਹੀ ਗੱਭਣ ਆ ਬਾਈ।
ਠੀਕ ਹੈ ਵੀਰੇ, ਠੀਕ ਹੈ ਬਾਈ।
ਹਾਂ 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 ਬਾਈ।
ਵੀ ਕਨਫਰਮ ਨਹੀਂ ਗਾ ਆਪਾਂ ਨੂੰ ਹਨਾ।
ਤੇ ਉਹ ਯਾਨੀ ਕਿ ਉਹ ਕਹਿੰਦੇ ਵੀ ਡਾਕਟਰ ਤੋਂ ਪੁੱਛ ਕੇ ਦੱਸ ਦੇਣਗੇ, ਹਨਾ।
ਠੀਕ ਹੈ ਵੀਰੇ, ਠੀਕ ਹੈ।
ਕਿਉਂ ਆਪਾਂ ਕਿਵੇਂ ਕਹਿ ਦਈਏ ਯਾਰ ਇਹ ਤੋਂ ਉਹ ਤੋਂ, ਹਨਾ।
ਹਾਂ ਨਹੀਂ, ਠੀਕ ਹੈ ਵੀਰੇ। ਮੈਂ ਝੋਟੀ ਮੈਂ ਚੰਗੀ ਆ ਬਾਈ, ਵਾਕਿਆ ਦੁੱਧ ਵਾਲੀ ਮੈਂ ਆ।
ਹਾਂ ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ।
ਅੱਛਾ, ਤੇ ਆ ਬਾਈ?
ਜਿਹੜੀ ਵੀਰੇ ਆਹ ਇਹ 6 ਮਹੀਨੇ ਦੀ ਗੱਭਣ ਆ ਵੀਰੇ, 7ਵਾਂ ਮਹੀਨਾ ਲੱਗੇ ਨੂੰ ਉਹਨੂੰ ਹੋ ਗਏ ਹੋਣਗੇ 5-6 ਦਿਨ, ਕਿਉਂਕਿ ਜਿੱਦੇ ਆਪਾਂ ਚੈੱਕ ਕਰਾਈ ਸੀਗੀ, ਹਨਾ, ਤੇ ਉਹਦੇ ਡਾਕਟਰ ਨੇ ਕਿਹਾ ਸੀਗਾ, ਹਨਾ, ਵੀ 6 ਮਹੀਨੇ ਦੀ ਗੱਭਣ ਆ।
ਠੀਕ ਹੈ ਵੀਰੇ। ਹਾਂ ਠੀਕ ਹੈ ਵੀਰੇ, ਠੀਕ ਹੈ ਵੀਰੇ,
ਤੇ ਉਹਨਾਂ ਦੇ ਲਿਖਣ ਮੁਤਾਬਕ ਵੀ ਯਾਨੀ ਕਿ ਵੀ ਇਹਨੂੰ 6-7 ਦਿਨ ਹੋ ਗਏ ਆ, ਹਨਾ ਉੱਤੇ।
ਠੀਕ ਹੈ ਵੀਰੇ। ਅੱਛਾ, ਤੁਸੀਂ ਚੈੱਕ ਕਰਵਾਈ ਸੀਗੀ ਵੀਰੇ?
ਹਾਂ, ਚੈੱਕ ਆਪਾਂ ਵੀ ਕਰਵਾਈਏ ਵੀਰੇ, ਅਗਲਾ ਵੀ ਕਰਵਾ ਕੇ ਲੈ ਕੇ ਜਾਵੇ, ਹਨਾ।
ਠੀਕ ਹੈ ਬਾਈ, ਠੀਕ ਹੈ। ਕਿੰਨੇ ਚਿਰ ਦੀ ਡਾਕਟਰ?
ਸਾਰੀਆਂ ਨਿਸ਼ਾਨੀਆਂ ਵੀਰੇ, ਅੱਖਾਂ ਉੱਖਾਂ 'ਚ ਕੀ ਧੁੰਨ ਧੰਨ ਤੇ ਸਾਰੇ ਨਿਸ਼ਾਨ ਪੂਰੇ ਆ ਝੋਟੀ ਦੇ।
ਲੇਬਰ।
ਕੱਦ ਵੱਡੀ ਬਹੁਤ ਵੱਡੀ ਆ ਬਾਈ ਝੋਟੀ ਦੀ, ਹਨਾ।
ਬਣਤਰ ਬੁੰਤਰ ਬਹੁਤ ਚੰਗੀ ਆ ਹਨਾ।
ਹਾਂ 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 ਬਾਈ, ਤੇ ਵੀ ਬਾਈ ਫੋਨ ਤੇ ਹੀ ਕਰ ਲਾਂਗੇ ਯਾਰ।
ਕਿੰਨੇ ਦੀ ਦੇ ਦਿਆਂਗੇ ਵੀਰੇ? ਠੀਕ ਆ ਬਾਈ। ਇਹਨੇ ਦੁੱਧ ਕਿੰਨਾ ਕੁ ਦਿੱਤਾ ਹੋਇਆ ਵੀਰੇ?
ਹਾਂ, ਤੇ ਨਾਲੇ ਇਹ ਬਾਈ ਸੁਖਮੰਦਰ ਵਾਲੇ ਸਾਹਨ ਦੀ ਦੱਸਿਆ, ਹਨਾ।
ਠੀਕ ਆ ਬਾਈ, ਬਾਹੂਬਲੀ ਦੀ।
ਹਾਂ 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 ਬਾਈ, ਸੁਖਮੰਦਰ ਵਾਲੇ ਸਾਹਨ ਦੀ ਆ।
ਠੀਕ ਆ ਬਾਈ, ਓਕੇ। ਠੀਕ ਆ। ਇਹ ਅੱਖਾਂ ਉੱਖਾਂ ਵਿਖਾ ਦੇ ਪੁੱਤ ਇਹਦੀਆਂ।
ਹਾਂਜੀ, ਸਾਰਾ ਕੁਝ ਓਕੇ ਆ ਬਾਈ ਜਮਾ, ਸਾਰੀਆਂ ਨਿਸ਼ਾਨੀਆਂ ਪੂਰੀਆਂ ਬਾਈ, ਅੱਖਾਂ ਉੱਖਾਂ 'ਚ ਕੀ ਸਾਰੇ ਨਿਸ਼ਾਨ।
ਠੀਕ ਆ, ਮੰਨ ਲਾ ਰੀਜਨਲ ਤਸੱਲੀ ਕਰਾ ਦੇ। ਠੀਕ ਆ ਵੀਰੇ, ਓਕੇ ਉਹ ਠੀਕ ਆ ਬਾਈ, ਓਕੇ।
ਹਾਂ,
ਆ ਜਾ ਵੀ ਇੱਧਰ ਹੁਣ 3 ਨੰਬਰ ਤੋਂ ਇਹਦਾ 4 ਹੁਣ ਅੱਛਾ ਵੀਰੇ, ਇਹ ਕਿੰਨੇ ਚਿਰ ਦੀ ਹੈ ਝੋਟੀ
ਇਹ ਬਾਈ ਜੀ ਦੋ ਦੰਦ ਝੋਟੀ ਆ ਜੀ।
ਜੀ?
ਠੀਕ ਹੈ ਜੀ, ਅਲਬਖਸ਼ ਦੀ ਆਪ ਆ ਜੀ।
ਠੀਕ ਹੈ ਵੀਰੇ।
ਠੀਕ ਹੈ ਜੀ, ਨਿਸ਼ਾਨੀਆਂ ਨਿਸ਼ੂਨੀਆਂ ਵੀਰੇ ਸਾਰੀਆਂ ਕੱਦ ਕਾਠੀ ਦੀ ਹਨਾ।
ਠੀਕ ਆ। ਕੱਟੀ ਦੀ ਸਿੰਗੀ ਸੁੰਗੀ ਬਾਹਲੀ ਚੰਗੀ ਹੈ, ਨਜਾਇਜ਼ ਕੱਟੀ, ਮੇਲਿਆਂ ਵਾਲੀ ਝੋਟੀ ਹੈ।
ਹਾਂ, ਬਹੁਤ ਜ਼ਿਆਦਾ ਚੰਗੀ ਝੋਟੀ ਹੈ ਵੀਰੇ ਹਨਾ। ਬਾਕੀ ਬਾਈ ਅਗਲੇ ਦੇ ਦੱਸਣ ਮੁਤਾਬਕ 28 ਦਿਨ ਕ੍ਰਾਸ ਹੋਈ ਨੂੰ ਹੋ ਗਿਆ, ਠੀਕ ਆ।
ਠੀਕ ਹੈ ਵੀਰੇ।
ਆਪਾਂ ਖਾਲੀ ਮੰਨ ਕੇ ਦੇਵਾਂਗੇ, ਠੀਕ ਆ। ਗਾਂ ਅਗਲੇ ਦੀ ਕਿਸਮਤ ਆ।
ਠੀਕ ਹੈ, 28 ਦਿਨ ਹੋ ਗਏ।
ਹਾਂ, 28 ਦਿਨ ਹੋ ਗਏ ਵੀਰੇ ਇਹਦੇ ਟੀਕਾ ਭਰੇ ਨੂੰ।
ਠੀਕ ਹੈ ਬਾਈ, ਟੀਕਾ ਟੂਕਾ। ਠੀਕ ਹੈ ਬਾਈ, ਓਕੇ।
ਹਾਂ ਹਾਂਜੀ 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 ਬਾਈ, 28 ਦਿਨ ਹੋ ਗਏ ਟੀਕਾ ਭਰੇ ਨੂੰ।
ਰਹਿ ਜਾਣਾ ਝੋਟੀ ਨੇ ਗੱਭਣ ਨਿਕਲਣਾ ਬਾਈ, ਝੋਟੀ ਦਾ ਇਹ 'ਚ ਵਾਧਾ ਹੈ ਗੱਭਣ ਨਹੀਂ ਨਿਕਲੂਗੀ ਗੱਭਣ ਝੋਟੀ ਬਾਈ।
ਹਾਂ ਹਾਂਜੀ ਬਾਈ, ਹਾਂਜੀ।
ਅੱਛਾ ਵੀਰੇ, ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹਦਾ ਵੀ ਵੀਰੇ ਫੋਨ ਤੇ ਹੀ ਕਰ ਲਾਂਗੇ ਯਾਰ।
ਝੋਟੀ ਬਾਹਲੀ ਚੰਗੀ ਹੈ ਯਾਰ ਹਨਾ।
ਹਾਂਜੀ ਬਾਈ ਯਾਰ, ਠੰਡੀ ਸੀਲ। ਬਾਕੀ ਇੱਕ ਚੀਜ਼ ਹੋਰ ਆ ਬਾਈ ਦੀਪਾ, ਕੋਲੇ ਕਰਕੇ ਵਿਖਾਈ, ਇੰਨਾ ਮੋਟਾ ਤੇ ਇੰਨਾ ਸੋਹਣਾ ਥਣ ਕਿਸੇ ਵੀ ਜਾਨਵਰ ਨੂੰ ਲੱਗਾ ਹੋਵੇ।
ਹੂੰ, ਝੋਲੀ ਝਾਲੀ ਹੈ,
ਕੱਲਾ ਕੱਲਾ ਥਣ ਯਾਰ, ਝੋਲੀ ਇੰਨੀ ਜ਼ਿਆਦਾ ਚੰਗੀ ਆ ਨਾ ਬਾਈ ਹਨਾ।
ਸੀਲ ਹੀ ਬਹੁਤ ਆ ਯਾਰ ਹਨਾ ਵੇ ਯਾਰ।
ਹਾਂ, ਬਾਕੀ ਬਾਈ ਠੰਡੀ ਸੀਲ, ਪਿੱਠ ਪੁੜਾ ਹਨਾ, ਝੋਟੀ ਦਾ ਕੱਦ ਬਾਡੀ ਬਹੁਤ ਤਗੜੀ ਆ।
ਨਹੀਂ ਕਟਿੰਗ ਕੁਟਿੰਗ ਹੋ ਗਈ ਝੋਟੀ ਦੀ, ਬਾਡੀ ਬਣਤਰ ਹੀ ਬਦਲ ਜਾਣੀ।
ਹਾਂਜੀ ਹਾਂਜੀ ਬਾਈ, ਹਾਂਜੀ।
ਅੱਛਾ ਰੇਟ ਇਹਦਾ ਫੋਨ ਤੇ ਦੋਂਦੀ ਆ, ਦੰਦੋ ਹੈ, 28 ਦਿਨ ਹੋ ਗਏ ਬਣੀ ਨੂੰ ਵੀ ਮੈਂ ਅਗਲੇ ਦੀ ਕਿਸਮਤ ਆ।
ਰੇਟ ਬਾਈ ਫੋਨ ਤੇ ਕਰ ਲਾਂਗੇ, ਦੋ ਦੰਦਾਂ ਤੋਂ ਦੋ ਦੰਦ, 28 ਦਿਨ ਹੋ ਗਏ ਬਾਈ ਨੂੰ ਬਾਈ। ਬਾਈ ਯਾਰ ਆਪਾਂ ਐਵੇਂ ਕਹਿ ਦਈਏ ਹਨਾ, ਕਿਉਂਕਿ ਜਿੰਨਾ ਚਿਰ ਚੈੱਕ ਨਹੀਂ ਹੁੰਦੀ ਹਨਾ।
ਨਹੀਂ ਸਿਆਣੀ ਗੱਲ ਆ ਬਾਈ ਯਾਰ, ਚੈੱਕ ਤੋਂ ਚੈੱਕ ਪਾਸ ਕਿਹਾ ਜਾਂਦਾ ਬਾਈ।
ਹਾਂ ਹਾਂਜੀ ਹਾਂਜੀ ਬਾਈ, ਬਾਕੀ ਕੱਦ ਬਾਡੀ, ਹਾਂ ਕੱਦ ਬਾਡੀ ਸਾਰਾ ਕੁਝ ਓਕੇ।
ਚਲ ਐਂ ਦੱਸਣਾ ਇਹ ਵੀ ਜ਼ਰੂਰੀ ਵੀ ਨਹੀਂ ਝੋਟੀ 10 ਹੋ ਗਈ, ਝੋਟੀ ਗੱਭਣ ਨਿਕਲੂਗੀ ਬਾਈ, ਕਿਉਂਕਿ ਬਾਈ ਝੋਟੀ ਦੱਸਦੀ ਐ ਇਹ ਗੱਲ ਆਵੇ।
ਹਾਂ ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ
ਜਦੋਂ ਝੋਟੀ 10 ਹੋ ਜੇ ਨਾ, ਨੱਚਣੋਂ ਟੱਪਣੋਂ ਹਟ, ਜਦੋਂ ਸਮਝੋ ਝੋਟੀ ਗੱਭਣ 'ਚ ਵੜ ਗਈ।
ਹਾਂ,
ਬਾਕੀ ਹੁਣ ਤਾਂ ਬਲੱਡ ਟੈਸਟ ਹੋ ਜਾਂਦਾ, ਮੇਰੇ ਮਹੀਨੇ ਸਵਾ ਕੁ ਮਹੀਨੇ ਦੇ ਹੋ ਜਾਣੀ, ਹੋਰ 15 ਦਿਨਾਂ ਚੈੱਕ ਕਰਾ ਲਵੇ ਅਗਲਾ ਯਾਰ ਹਨਾ।
ਬਿਲਕੁਲ ਬਿਲਕੁਲ ਬਾਈ। ਹਾਂਜੀ ਹਾਂਜੀ ਬਾਈ, ਹਾਂਜੀ ਬਾਈ, ਹਾਂਜੀ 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 ਬਾਈ।
ਤੇ ਜੇ ਇੱਥੇ ਖੜੇ ਰਹੇ ਇੱਥੇ ਤਾਂ ਫਿਰ ਹੋ ਹੀ ਜਾਣੀ। ਅੱਛਾ ਬਈ ਯਾਰ,
ਤੇ ਇੱਕ ਨਾ ਬਾਈ, ਜਿਵੇਂ ਅਗਲਾ ਕਹਿੰਦਾ ਵੀ ਖਣੀ ਪੂਛ ਤੋਂ ਵਾਲ ਲੱਥੇ ਆ ਵੀ ਜਾਂ ਪੂਛ ਨਾ ਕੱਟੀ ਹੋਵੇ ਜਾਂ ਕੁਛ ਨਾ ਹੋਵੇ, ਇਹਦੀ ਪੂਛ ਲੰਮੀ ਬਹੁਤ ਜ਼ਿਆਦਾ ਆ, ਥੱਲੇ ਘਸ ਦੀ ਕਰਕੇ ਆ ਹਨਾ, ਵੀ ਉਵੇਂ ਕੋਈ ਪ੍ਰੋਬਲਮ ਨਹੀਂ।
ਹਾਂ ਹਾਂ ਠੀਕ ਆ ਵੀਰੇ, ਓਕੇ ਓਕੇ ਬਾਈ, ਠੀਕ ਆ।
ਹਾਂ ਹਾਂ ਹਾਂ।
ਤੇ ਆ ਬਾਈ ਜਿਹੜੀ ਕਾਲੀ
ਇਹ ਬਾਈ ਉਹ ਪਿਛਲੀ ਵੀਡੀਓ ਵਾਲੀ ਆਪਣੀ ਲਾਡਲੇ ਵਾਲੀ।
ਲੜ ਲੈ, ਠੀਕ ਹੈ, ਇਹ ਵਿਕੀ ਨਹੀਂ ਫਿਰ ਬਾਈ?
ਹਾਂਜੀ ਹਾਂਜੀ ਹਾਂਜੀ। ਤੇ ਇਹ ਬਾਈ ਯਾਰ ਜਿੰਨਾ ਬੰਦੇ ਨੂੰ ਆਪਾਂ ਮੱਝ ਤੇ ਝੋਟੀ ਦਿੱਤੀ ਸੀਗੀ, ਉਹਨਾਂ ਨੇ ਪਹਿਲਾਂ ਕਹਿਤਾ ਹਨਾ ਵੀ ਅਸੀਂ ਲੈਣੀ ਆ, ਤੇ ਮਗਰੋਂ ਉਹ ਆਏ ਪੈਟਰੋਲ ਹਾਥੀ ਲੈ ਕੇ ਛੋਟਾ ਹਨਾ, ਦੋ ਉਹਨਾਂ ਨੇ ਜਾਨਵਰ ਆਪਣੇ ਤੋਂ ਪਹਿਲਾਂ ਲੈ ਲਏ ਸੀਗੇ, ਫਿਰ ਉਹਨਾਂ ਦੀ ਬਾਈ ਸੈਟਿੰਗ ਨਹੀਂ ਆਈ ਹਨਾ, ਉਹ ਕਹਿੰਦੇ ਵੀ ਸਾਨੂੰ ਕਿਰਾਇਆ ਡਬਲ ਪਊਗਾ, ਤੇ ਉਹਦੇ ਕਰਕੇ ਬਾਈ ਇਹ ਰਹਿ ਗਈ ਸੀ ਹਨਾ।
ਹਾਂ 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 ਠੀਕ ਆ, ਹਾਂ ਠੀਕ ਆ ਬਾਈ, ਠੀਕ ਆ ਵੀਰੇ, ਠੀਕ ਆ ਵੀਰੇ।
ਹਾਂ, ਇਹ ਬਾਈ ਇਹ ਦੰਦਾਂ ਤੋਂ ਖੀਰੀ ਆ, ਠੀਕ ਆ, ਤੇ 2 ਸਾਲ ਤੋਂ ਥੋੜੀ ਜਿਹੀ ਉੱਤੇ ਆ ਹਨਾ।
ਤੇ ਇਹ ਫਿਰ ਕਿੰਨੇ ਦੀ ਦੇ ਦੇਂਗੇ? ਅੱਛਾ ਝੋਟੀ ਜਾ ਝੋਟੀ ਝੋਟੀ ਪੂਰੀ ਚੰਗੀ। ਹਾਂ ਹੂੰ।
ਹਾਂਜੀ ਹਾਂਜੀ ਹਾਂਜੀ।
ਤੇ ਵੀਰੇ ਉਹ ਜਿਹੜੀ ਪਰਲੀ ਟੇਢੀ ਧਾਰੀ ਵਾਲੀ ਬਾਈ?
ਜਿਹੜੀ ਵੀਰੇ ਉਹ ਪਰਲੀ ਟੇਢੀ ਧਾਰੀ ਵਾਲੀ ਕੱਟੀ ਖੜੀ ਆ, ਉਹ ਵੀਰੇ 1.5 ਸਾਲ ਦੀ ਹੈ ਕੱਟੀ।
ਹਾਂ, 1.5 ਸਾਲ ਦੀ ਕੱਟੀ ਦੀ ਧਾਰੀ ਧਰੀ ਧਾਰੀ ਧਰੀ ਵੇਖ ਕਿੰਨੀ ਫਰਮਾਵਾ ਹਨਾ।
ਹਾਂ ਬਸ, ਯਾਨੀ ਕਿ 20 ਕੁ ਮਹੀਨੇ ਉਮਰ ਹੋਊਗੀ ਹਨਾ। ਹਾਂਜੀ ਹਾਂਜੀ ਹਾਂਜੀ। ਟੇਢਾ ਕੱਟ ਆ ਵੀਰੇ ਪੂਰੀ ਚੋਟੀ ਦੀ ਹਨਾ।
ਹੂੰ ਹੂੰ
ਅਗਲੇ ਦੇ ਦੱਸਣ ਮੁਤਾਬਕ ਉਹਨਾਂ ਨੇ ਆਪਾਂ ਨੂੰ ਡਾਇਮੰਡ ਦੀ ਦੱਸਿਆ, ਪਰ ਆਪਾਂ ਨਹੀਂ ਹਨਾ ਇਹ ਗੱਲ ਕਹਿੰਦੇ ਹੈਗੇ, ਠੀਕ ਆ।
ਠੀਕ ਠੀਕ ਹੈ ਬਾਈ।
ਕਈ ਵਾਰੀ ਬਾਈ ਵੇਚਣ ਮਾਰਾ ਅਗਲਾ ਝੂਠ ਵੀ ਮਾਰ ਸਕਦਾ।
ਹਾਂ ਸਹੀ ਗੱਲ ਹੈ ਵੀਰੇ। ਇਹ ਕਿ ਝੋਲੀ ਕੱਟੀ ਸਾਰੀ ਚੰਗੀ ਆ ਜੀ ਹਨਾ।
ਹਾਂ, ਬਾਕੀ ਬਾਈ ਝੋਲੀ ਝਾਲੀ ਵਿਖਾ ਦੀ ਹਨਾ। ਹਾਂ, ਇਹਦਾ ਵੀ ਵੀਰੇ ਫੋਨ ਤੇ ਹੀ ਕਰ ਲਾਂਗੇ, ਫੋਨ ਤੇ ਹੀ ਕਰ ਲਾਂਗੇ ਬਾਈ ਯਾਰ ਹਨਾ, ਕਿਉਂਕਿ ਯਾਰ ਆਪਣੀਆਂ ਵੀ ਤੈਨੂੰ ਪਤਾ ਖਰੀਦੀਆਂ ਹੀ ਆ ਹਨਾ।
ਇਹ ਕਿੰਨੇ ਦੀ ਦੇ ਦੇਂਗੇ ਵੀਰੇ? ਇਹਦਾ ਤਾਂ ਦੱਸ ਦੇ ਲਾਸਟ ਤੇ ਆ, ਲਾਸਟ ਆ ਯਾਰ ਇਹਦਾ ਦੱਸ ਦੇ ਬਾਈ। ਠੀਕ ਹੈ ਵੀਰੇ, ਠੀਕ ਹੈ ਵੀਰੇ।
ਹਾਂ, ਇਹ 6 ਜਾਨਵਰ ਆ ਬਾਈ।
ਇਹ 6 ਜਾਨਵਰ ਸੀ ਅੱਜ।
ਹਾਂ, ਨੰਬਰ ਬਾਈ ਉਹੀ 7087192412, 7087192412 ਬਾਈ।
ਨੰਬਰ ਬਾਈ ਫਿਰ ਆਪਣਾ ਇੱਕ ਵਾਰੀ ਹੋਰ ਬੋਲ ਦਿਓ। ਠੀਕ ਹੈ ਬਾਈ। ਲੈ ਵੀ ਮਤਲਬ ਗੱਲਬਾਤ ਲਈ ਨੰਬਰ ਸਕਰੀਨ ਤੇ, ਆਪਣਾ ਰੋਡੇ ਜ਼ਿਲ੍ਹਾ ਮੋਗਾ।